ਅਤੇ ਹਰ ਧਰਮਾਂ ਨੂੰ ਨਾਲ ਲੈ ਕੇ ਇੱਕ ਵੱਡਾ ਜਿਹੜਾ ਸ਼ਕਤੀ ਪ੍ਰਦਰਸ਼ਨ ਜਿਹੜਾ ਜਲੰਧਰ ਦੇ ਵਿੱਚ ਜਿਹੜਾ 28/11/2025 ਨੂੰ ਦਿਨ ਸ਼ੁੱਕਰਵਾਰ ਨੂੰ ਜਿਹੜਾ ਪੁਲਿਸ ਕਮਿਸ਼ਨਰ ਦਫ਼ਤਰ ਅਤੇ ਡਿਪਟੀ ਕਮਿਸ਼ਨਰ ਦਫ਼ਤਰ ਜਿਹੜਾ ਸਾਰੇ ਮੁੱਦਿਆਂ ਦੇ ਉੱਪਰ ਜਿਹੜਾ ਰੱਖਿਆ, ਜਿਸ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ ਅਤੇ ਸਾਰੇ ਸਮਾਜ ਨੂੰ, ਸਮੁੱਚੇ ਹਰ ਧਰਮ ਦੇ ਵਰਗ ਨੂੰ ਵੀ ਆਪਾਂ ਸਾਰੇ ਸਾਥੀ ਜਿਹੜਾ 28 ਨਵੰਬਰ ਨੂੰ ਜਿਹੜਾ ਆ ਸਾਰੇ ਸਾਥੀ ਜਿਹੜਾ ਸਮਾਂ 1 ਵਜੇ ਪਹੁੰਚੀਏ, ਤਾਂ ਜੋ ਆਪਣੀ ਜਿਹੜੀਆਂ ਮੰਗਾਂ ਆ, ਆਪਣੇ ਜਿਹੜੇ ਕਾਰਜ ਆ ਕਰਨ ਵਾਲੇ ਜਿਹੜੇ ਪੁਲਿਸ ਕਮਿਸ਼ਨਰ ਰਾਹੀਂ ਨਹੀਂ ਹੁੰਦੇ ਤੇ ਡਿਪਟੀ ਕਮਿਸ਼ਨਰ ਰਾਹੀਂ ਨਹੀਂ ਕੀਤੇ ਜਾਂਦੇ, ਤੇ ਸਾਰੇ ਸਮਾਜ ਨੂੰ ਕਹਿੰਦਾ ਵੀ ਜਿਸੇ ਕਿਸੇ ਨਾਲ ਵੀ ਧੱਕਾ ਹੋਇਆ ਜਲੰਧਰ ਸਿਟੀ ਦੇ ਵਿੱਚ, ਉਹ ਸਾਰੇ ਸਾਥੀ ਜਿਹੜਾ ਆਪਣੇ ਆਪਣੇ ਮੁੱਦੇ ਲੈ ਕੇ ਉੱਥੇ ਪਹੁੰਚਣ। ਸੋ 28 ਤਰੀਕ ਨੂੰ। ਅਤੇ ਉਸ ਤੋਂ ਬਾਅਦ ਇੱਕ ਹੋਰ ਜਿਹੜਾ ਵਿਸ਼ਾ ਸੀਗਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਤੇ ਉੱਥੇ ਵੀ ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਜਿਹੜਾ ਆ ਚੌਂਕ ਰੱਖਣ ਵਾਸਤੇ ਜਿਹੜਾ ਮੰਗ ਪੱਤਰ ਜਿਹੜਾ ਆ MLA Fazilka ਨੂੰ ਦਿੱਤਾ ਗਿਆ GURU RAVIDASS TIGER FORCE ਵੱਲੋਂ, ਅਤੇ ਉਹ ਜਿਹੜਾ ਚੌਂਕ ਦਾ ਨਗਰ ਨਿਗਮ ਵੱਲੋਂ ਜਿਹੜਾ ਆ ਪਾਸ ਕੀਤਾ ਗਿਆ ਕਮੇਟੀ ਵੱਲੋਂ ਵੀ, ਅਤੇ ਪਾਸ ਹੋਣ ਦੇ ਬਾਵਜੂਦ ਵੀ ਜਿਹੜੀਆਂ ਉਹਨਾਂ ਦੀਆਂ ਫੋਰਮੈਲਿਟੀਆਂ ਸੀਗੀਆਂ ਉਹ ਸਾਰੀਆਂ ਪੂਰੀਆਂ ਜਿਹੜੀਆਂ ਆਪਾਂ ਕਰ ਦਿੱਤੀਆਂ ਸੀਗੀਆਂ, ਪਰ ਉਹਦੇ ਨਾਲ 4 ਚੌਂਕ ਜਿਹੜੇ ਹੋਰ ਲੱਗਦੇ ਸੀਗੇ, ਜਿਹੜੇ 5 ਚੌਂਕ ਟੋਟਲ ਬਣਨੇ ਸੀਗੇ, ਪੰਜਾਂ 'ਚੋਂ 4 ਚੌਂਕਾਂ ਦਾ ਕਾਰਜ ਜਿਹੜਾ ਆ ਉੱਥੇ ਸ਼ੁਰੂ ਕੀਤਾ ਗਿਆ, ਪਰ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਜਿਹੜਾ ਚੌਂਕ ਸੀ ਉਹਦਾ ਕੰਮ ਨਹੀਂ ਸ਼ੁਰੂ ਕੀਤਾ ਗਿਆ। ਇਸ ਦੇ ਵਿਰੋਧ ਵਿੱਚ ਜਿਹੜਾ ਆ ਉੱਥੇ 5/1 ਨੂੰ, 1 ਦਸੰਬਰ ਨੂੰ ਜਿਹੜਾ ਆ 2025 26 ਨੂੰ 25 ਨੂੰ 1 ਦਸੰਬਰ 2025 ਨੂੰ ਜਿਹੜਾ ਆ ਧਰਨਾ ਪ੍ਰਦਰਸ਼ਨ ਜਿਹੜਾ ਆ ਫਾਜ਼ਿਲਕਾ ਬੰਦ ਜਿਹੜੀ ਕਾਲ ਜਿਹੜੀ ਆ GURU RAVIDASS TIGER FORCE ਵੱਲੋਂ ਜਿਹੜੀ ਆ ਉਹ ਦਿੱਤੀ ਗਈ ਆ, ਜਿਸ ਵਿੱਚ ਫਾਜ਼ਿਲਕਾ ਦੇ ਸਾਰੇ ਰਵਿਦਾਸੀਆ ਭਾਈਚਾਰੇ, ਵਾਲਮੀਕ ਭਾਈਚਾਰੇ ਅਤੇ ਸਮੁੱਚੇ ਸਮਾਜ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਸਾਥੀ ਜਿਹੜਾ ਆਪਣਾ ਇਸ ਜਿਹੜਾ ਫਾਜ਼ਿਲਕਾ ਬੰਦ ਦੀ ਕਾਲ ਆ ਉਹ ਪੂਰਨ ਤੌਰ 'ਤੇ ਆਪਾਂ ਸਮਰਥਨ ਦਈਏ। ਅਤੇ ਜਿਹੜਾ ਜ਼ਿਲ੍ਹਾ ਮੋਹਾਲੀ ਦੇ ਅਧੀਨ ਵੀ ਜਿਹੜਾ ਲਾਲੜੂ ITI ਜਿਹੜਾ ਚੌਂਕ ਆ ਉਹਦੇ ਵਿੱਚ ਵੀ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਜਿਹੜਾ ਉਸਾਰੀ ਅਜੇ ਤੱਕ ਨਹੀਂ ਹੋਈ। ਉਸ ਦੇ ਨਾਲ ਜਿਹੜਾ ਮਸਜਿਦ ਬਣੀ ਆ ਉਸ ਦੀ ਉਸਾਰੀ ਸਾਰੀ ਕੀਤੀ ਗਈ ਆ, ਕਈ ਸਾਲਾਂ ਤੋਂ ਫੰਡ ਵੀ ਜਿਹੜੇ ਆ ਗ੍ਰਾਂਟਾਂ ਮਿਲੀਆਂ ਗਈਆਂ, ਅਤੇ ਉਸ ਦੇ ਨਾਲ ਜਿਹੜਾ ਵਿਸ਼ਵਕਰਮਾ ਮੰਦਿਰ ਆ ਉਹ ਵੀ ਪੂਰਨ ਤੌਰ 'ਤੇ ਜਿਹੜਾ ਤਿਆਰ ਕੀਤਾ ਗਿਆ, ਪਰ ਉੱਥੇ ਜਿਹੜੇ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰੂ ਘਰ ਆ ਉੱਥੇ ਕਾਫੀ ਕੰਮ ਜਿਹੜਾ ਅਧੂਰਾ ਆ, ਇਸ ਵਿੱਚ ਕਾਫੀ ਭਰਤੀ ਜਿਹੜੀ ਆ ਉਹ ਪੈਣ ਵਾਲੀ ਆ। ਸੋ MLA ਸਾਹਿਬ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਗ੍ਰਾਂਟ ਵੀ ਦਿੰਦੇ ਹਾਂ 24 ਲੱਖ ਦੀ ਅਤੇ ਜਲਦੀ ਕੰਮ ਜਿਹੜਾ ਸ਼ੁਰੂ ਕੀਤਾ ਜਾਊਗਾ, ਪਰ ਅਜੇ ਤੱਕ ਉਹ ਜਿਹੜਾ ਕੰਮ ਆ 24 ਲੱਖ ਜਿਹੜੀ ਗ੍ਰਾਂਟ ਕਹੀ ਸੀ ਉਹਦਾ ਸ਼ੁਰੂ ਨਹੀਂ ਕੀਤਾ ਗਿਆ। ਉਹ ਵੀ ਜਿਹੜਾ ਆ ਅਸੀਂ ਜਿਹੜਾ ITI college Lalru ਵਿੱਚ ਜਿਹੜਾ ਆ GURU RAVIDASS TIGER FORCE ਵੱਲੋਂ ਚੋਂ ਸਾਰੇ ਸਾਥੀਆਂ ਵੱਲੋਂ ਉੱਥੇ ਦੇ ਮੋਹਾਲੀ ਜ਼ਿਲ੍ਹੇ ਦੇ, ਡੇਰਾਬੱਸੀ ਜ਼ਿਲ੍ਹੇ ਦੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਆਪਾਂ ਜਿਹੜਾ 5 ਦਸੰਬਰ ਨੂੰ ਜਿਹੜਾ ਆ ਸਮਾਂ 1 ਵਜੇ ਜਿਹੜਾ ਸਾਰੇ ਸਾਥੀ ਆਪਾਂ ਪਹੁੰਚ ਕੇ ਤਾਂ ਜੋ ਆਪਣੇ ਗੁਰੂ ਘਰ ਦਾ ਜਿਹੜਾ ਕੰਮ ਸ਼ੁਰੂ ਕੀਤਾ, ਸਾਰੀਆਂ ਬੇਨਤੀ ਕਰਦਿਆਂ ਹੋਇਆਂ ਇਸ ਵਿਸ਼ਿਆਂ ਦੇ ਉੱਪਰ ਜ਼ਰੂਰ ਧਿਆਨ ਦੇਣਾ। ਅਤੇ ਮੈਂ ਆਪਣੇ ਵੱਲੋਂ ਅਤੇ ਆਪਣੀ ਸਮੁੱਚੀ ਜਥੇਬੰਦੀਆਂ ਵੱਲੋਂ, ਸੰਤ ਸਮਾਜ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ, ਸਾਰਿਆਂ ਕੋਲ ਆਪਾਂ ਜਾ ਕੇ ਵੀ ਆਵਾਂਗੇ ਤਾਂ ਜੋ ਜਿਹੜਾ ਸ਼ਕਤੀ ਪ੍ਰਦਰਸ਼ਨ ਵੱਡੇ ਪੱਧਰ ਦੇ ਉੱਪਰ ਕੀਤਾ ਜਾਵੇ ਅਤੇ ਸਾਰੇ ਕਾਰਜ ਜਿਹੜੇ ਆ ਉਹ ਛੇਤੀ ਸ਼ੁਰੂ ਕਰਾਇਆ ਜਾਵੇ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।